ਅੱਜ ਅਸੀਂ ਗ੍ਰਾਮ ਪੰਚਾਇਤ ਲਦੇਹ ਤੇ ਸਾਰੇ ਹਲਕਾ ਰਾਜਾ ਦੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਆਗੂ ਤੇ ਸਾਡੇ ਜਿਹੜੇ ਕਿਸਾਨ ਇੱਥੇ ਹਾਜ਼ਰ ਨੇ, ਜੋ ਪੰਜਾਬ ਸਰਕਾਰ ਦੀ ਮਾਨ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਐਕਟ ਸਕੀਮ ਦੇ ਅਧੀਨ ਸਰਕਾਰ ਨਾਲ ਪੰਜ- ਕਿਸਾਨਾਂ ਨਾਲ ਬਹੁਤ ਧੱਕਾ ਕਰਨ ਜਾ ਰਹੀ ਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਖੋਹ ਕੇ ਉਹ ਸਰਕਾਰ ਕਿਸਾਨਾਂ ਕੋਲੋਂ ਜ਼ਮੀਨਾਂ ਲੈਣਾ ਚਾਹੁੰਦੀ ਆ, ਹੜੱਪਣਾ ਚਾਹੁੰਦੀ ਆ। ਲੇਕਿਨ ਜਿਹੜੇ ਪੰਜਾਬ ਦੇ ਕਿਸਾਨ ਨੇ, ਸਾਡੇ ਪਿੰਡ ਦੇ ਕਿਸਾਨ, ਲਦੇਹ ਪਿੰਡ ਦੇ ਕਿਸਾਨ ਨੇ, ਬਹੁਤ ਥੋੜ੍ਹੀਆਂ ਜ਼ਮੀਨਾਂ ਦੇ ਮਾਲਕ ਆ। ਉਹਨਾਂ ਦਾ ਗੁਜ਼ਾਰਾ ਵਾਹੀਯੋਗ ਜ਼ਮੀਨਾਂ ਨਾਲ ਹੀ ਉਹਨਾਂ ਦਾ ਗੁਜ਼ਾਰਾ ਵਾ। ਇਸ ਕਰਕੇ ਜੇ ਸਰਕਾਰ ਧੱਕੇ ਨਾਲ ਜ਼ਮੀਨਾਂ ਖੋਹੰਦੀ ਆ ਤੇ ਸਰਕਾਰ ਨੂੰ ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਕਿਸੇ ਵੀ ਕੀਮਤ ਤੇ ਸਾਡੇ ਕਿਸਾਨ ਭਰਾ ਸਰਕਾਰ ਨੂੰ ਇੱਕ ਇੰਚੀ ਵੀ ਜ਼ਮੀਨ ਨਹੀਂ ਦੇਣਗੇ। ਜੇ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਵੱਡਾ ਅੰਦੋਲਨ ਅਸੀਂ ਕਰਾਂਗੇ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਉਹਨਾਂ ਨੇ ਐਲਾਨ ਕੀਤਾ ਕਿ ਪੰਦਰਾਂ ਤਰੀਕ ਨੂੰ ਲੁਧਿਆਣੇ ਦੇ ਵਿੱਚ ਬਹੁਤ ਵੱਡੀ ਅਸੀਂ ਰੈਲੀ ਕਰਨ ਜਾ ਰਹੇ ਹਾਂ। ਸਾਡੇ ਅ, ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਜੋ ਨਾਭਾ ਜੇਲ੍ਹ ਵਿੱਚ ਬੰਦ ਨੇ, ਸਰਕਾਰ ਨੇ ਧੱਕੇ ਨਾਲ ਉਹਨਾਂ ਨੂੰ ਬੰਦ ਕੀਤਾ ਵਾ, ਉਹਨਾਂ ਨੇ ਪਹਿਲਾਂ ਐਲਾਨ ਕੀਤਾ ਸੀ, ਕਿਸਾਨਾਂ ਦੇ ਹੱਕ ਵਿੱਚ ਖਲੋਤੇ ਸੀ। ਸਰਕਾਰ ਨੂੰ ਕਿਸਾਨਾਂ ਨਾਲ ਪੰਗਾ ਨਹੀਂ ਲੈਣਾ ਚਾਹੀਦਾ, ਟਕਰਾਅ ਵਾਲੀ ਨੀਤੀ ਛੱਡ ਕੇ ਇਹ ਜਿਹੜਾ ਫੈਸਲਾ ਕੀਤਾ ਨਾਦਰਸ਼ਾਹੀ, ਇਹਨੂੰ ਵਾਪਸ ਲੈਣਾ ਚਾਹੀਦਾ ਵਾ।
ਲਦੇਹ ਸਾਹਿਬ, ਸਰਕਾਰ ਤੇ ਕਹਿੰਦੀ ਅਸੀਂ ਕਿਸਾਨ ਹਿਤੈਸ਼ੀ ਆ ਤੇ ਜਿਹੜੇ ਫੈਸਲੇ ਕਰ ਰਹੇ ਆ ਇਹ ਕਿਸਾਨਾਂ ਦੇ ਹਿੱਤ 'ਚ ਨੇ।
ਕਿਸਾਨ ਵਿਰੋਧੀ ਉਹ ਪਾਰਟੀ ਵੀ ਕਿਸਾਨ ਵਿਰੋਧੀ ਆ ਤੇ ਜਿਹੜੀ ਸਰਕਾਰ ਆ ਉਹ ਵੀ ਕਿਸਾਨ ਵਿਰੋਧੀ ਆ। ਪੰਜ- ਕੇਜਰੀਵਾਲ ਦੇ ਇਸ਼ਾਰੇ ਤੇ ਉਹ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਕਰਨ ਡਈ ਆ। ਸਾਡਾ ਕੋਈ ਵੀ ਕਿਸਾਨ, ਜਿਹੜੇ ਗਰੀਬ ਕਿਸਾਨ ਨੇ, ਉਹ ਇੱਕ ਇੰਚ ਵੀ ਜਿਹੜੀ ਜ਼ਮੀਨ ਆ ਉਹ ਉਹ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ। ਇਸ ਕਰਕੇ ਸਰਕਾਰ ਨੂੰ ਮੈਂ ਬੇਨਤੀ ਵੀ ਕਰਦਾ ਤੇ ਸਖਤ ਲਹਿਜੇ ਵਿੱਚ ਚੇਤਾਵਨੀ ਦਿੰਦਾ ਵਾਂ ਕਿ ਇਹੋ ਜਿਹੇ ਪੰਗਾ ਕਿਸਾਨਾਂ ਨਾਲ ਨਾ ਲਓ। ਇੱਕ ਮਰਲਾ ਜਾਂ ਇੱਕ ਇੰਚੀ ਵੀ ਜ਼ਮੀਨ ਅਸੀਂ ਸਰਕਾਰ ਨੂੰ ਨਹੀਂ ਦਿਆਂਗੇ। ਜ਼ਿਕਰਯੋਗ ਗੱਲ ਇਹ ਆ ਕਿ ਵਿਕਾਸ ਖੇਤਰ ਵਿੱਚ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਲਈ ਜੋ ਸਰਕਾਰ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਆ ਕਿਸਾਨਾਂ ਦੀ, ਉਹ ਭਾਵੇਂ ਜੋ ਮਰਜ਼ੀ ਹੋਵੇ, ਸਾਨੂੰ ਜਿਹੜਾ ਮਰਜ਼ੀ ਸੰਘਰਸ਼ ਕਰਨਾ ਪਵੇ, ਭਾਵੇਂ ਕਿਸਾਨਾਂ ਨੂੰ ਆਪਣੀਆਂ ਜਾਨਾਂ ਵੀ ਕੁਰਬਾਨ ਕਿਉਂ ਨਾ ਕਰਨੀਆਂ ਪੈਣ, ਇੱਕ ਇੰਚੀ ਜ- ਜਿਹੜੀ ਜ਼ਮੀਨ ਆ ਉਹ ਕਿਸਾਨ ਨੂੰ ਸਰਕਾਰ ਨੂੰ ਨਹੀਂ ਦੇਣਗੇ। ਭਾਵੇਂ ਇਹਦੇ ਵਾਸਤੇ ਸਾਨੂੰ ਜਿੰਨਾ ਮਰਜ਼ੀ ਖਮਿਆਜਾ ਭੁਗਤਣਾ ਪਵੇ। ਜੇ ਕਿਸਾਨਾਂ ਦੇ ਪਰਚੇ ਕਰਨੇ ਆ, ਪਰਚੇ ਕਰ ਦਿਓ। ਜੇ ਕਿਸਾਨਾਂ ਨੂੰ ਜੇਲ੍ਹਾਂ ਸੁੱਟਣਾ ਵਾ, ਜੇਲ੍ਹਾਂ ਸੁੱਟ ਦਿਓ। ਸਾਨੂੰ ਕੋਈ ਪਰਵਾਹ ਨਹੀਂ ਸਰਕਾਰ ਦੀ। ਲੇਕਿਨ ਜੇ ਉਹਨਾਂ ਦੀ ਜੁਰਤ ਆ ਤੇ ਲਦੇਹ ਪਿੰਡਾਂ ਨੂੰ ਉਹਦਾ ਮੂੰਹ ਤੇ ਕਰਨ, ਇਹਨਾਂ ਨੂੰ ਦੱਸੀਏ ਵੀ ਸਰਕਾਰ ਕਿਵੇਂ ਸਾਡੀਆਂ ਜ਼ਮੀਨਾਂ ਐਕਵਾਇਰ ਕਰੂਗੀ, ਕਿਵੇਂ ਕਰੂਗੀ। ਅੱਜ ਸਾਡੇ ਪੰਜਾਬ ਨੂੰ ਪਹਿਲਾਂ ਵੀ ਲੁੱਟ ਰਿਹਾ ਨੇ ਝੂਠੀ ਸਰਕਾਰ ਬਣਾ ਕੇ, ਹੁਣ ਫਿਰ ਗੁੰਮਰਾਹ ਕਰਨ ਡਿਆ ਵਾ। ਇਸ ਕਰਕੇ ਬਿਲਕੁਲ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਇਹਦੇ ਵਾਸਤੇ ਸਾਨੂੰ ਭਾਵੇਂ ਜਿੰਨੀ ਮਰਜ਼ੀ ਕੁਰਬਾਨੀ ਕਰਨੀ ਪਵੇ, ਇਹਨਾਂ ਨੂੰ ਵਾਪਸ ਹੁਕਮ ਲੈਣਾ ਚਾਹੀਦਾ ਵਾ।
ਸਰਕਾਰ ਦਾ ਇੱਕ ਸਰਕਾਰ ਦਾ ਇੱਕ ਜਿਹੜੇ ਸਰਕਾਰ ਦੀ ਸਕੀਮ ਆ ਵੀ ਜਿਹੜੀ ਅਸੀਂ ਕਿਸਾਨਾਂ ਕੋਲ ਜ਼ਮੀਨ ਲੈ ਆ ਲੈ ਰਹੇ ਆ, ਇਹਨੂੰ ਡਿਵੈਲਪ ਕਰਕੇ ਕਲੋਨੀਆਂ ਬਣਾ ਕੇ ਉਹਦੇ 'ਚ ਕਿਸਾਨਾਂ ਨੂੰ ਪਲਾਟ ਦਿੱਤੇ ਜਾਣਗੇ। ਉਹਦੇ ਸੰਬੰਧੀ ਤੁਹਾਡਾ ਕੀ ਕਹਿਣਾ?
ਇਹ ਤੇ ਕਿਸਾਨਾਂ ਦਾ ਸਿਆਸੀ ਕਤਲ ਆ।
ਉਹ ਸਾਡੇ ਕੋਲ ਗਜੀ ਨੇ ਨਹਾਉਣਾ ਕੀ ਆ ਤੇ ਨਿਚੋੜਨਾ ਕੀ ਆ? ਕਿਸਾਨ ਦੇ ਅੱਗੇ ਹੀ ਆਤਮ ਹੱਤਿਆ ਕਰਨ ਡਏ ਨੇ। ਕਿਸਾਨਾਂ ਦੇ ਪੱਲੇ ਕੱਖ ਨਹੀਂ ਹੈਗਾ। ਜਿਹੜੀ ਸਾਨੂੰ ਕਿੱਲਾ ਕਿੱਲਾ ਜ਼ਮੀਨ ਆਉਂਦੀ, ਉਹ ਵੀ ਅਸੀਂ ਗਵਾ ਬਹੀਏ। ਅਸੀਂ ਇਹਨਾਂ ਦੀਆਂ ਗੁੰਮਰਾਹ ਕੁਨ ਚਾਲਾਂ ਤੋਂ ਅੱਗੇ ਅਸੀਂ ਅ, ਸ- ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਪਛਤਾ ਰਹੇ ਆ। ਹੁਣ ਅਸੀਂ ਇਹਨਾਂ ਦੀਆਂ ਚਾਲਾਂ 'ਚ ਫਸਣ ਵਾਲੇ ਨਹੀਂ।
ਕਿਸਾਨ ਜਥੇਬੰਦੀਆਂ ਨੂੰ ਤੇ ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ, ਕੀ ਅਪੀਲ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਪੰਜਾਬ ਦੇ ਜਿਹੜੀਆਂ ਹਮਦਰਦੀ ਕਰਦੀਆਂ ਨੇ, ਪੰਜਾਬ ਨਾਲ ਖੜਨ ਵਾਲੇ ਭਾਵੇਂ ਕਿਸੇ ਵੀ ਧਰਮ ਦੇ ਲੋਕ ਨੇ, ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹਣਾ, ਪੰਜਾਬ ਦੀਆਂ ਸਾਰੀ ਸ- ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹਣਾ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਲੁਧਿਆਣਾ ਵਿਖੇ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਸਰਕਾਰ ਦੇ ਖਿਲਾਫ ਅੰਦੋਲਨ ਕਰਨ ਜਾ ਰਹੇ ਆ, ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਪੰਜ- ਅਹ ਕਿਸਾਨਾਂ ਦਾ ਸਾਥ ਦਿਓ ਤੇ ਸਰਕਾਰ ਨੂੰ ਆੜਾ ਹੁਕਮ ਇਹਨਾਂ ਨੇ ਕੀਤਾ ਵਾ, ਇਹਨੂੰ ਵਾਪਸ ਲੈਣ ਲਈ ਇਹਨਾਂ ਦਾ ਦਬਾਅ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।